ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Pahalgam ਅੱਤਵਾਦੀ ਹਮਲੇ ਦੇ ਵਿੱਚ ਅੱਤਵਾਦੀਆਂ ਦੀ ਮਦਦ ਕਰਨ ਦੇ ਇਲਜ਼ਾਮਾਂ ਹੇਠ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 5 ਦਿਨਾਂ ਦਾ Remand ਹਾਸਿਲ ਹੋਇਆ ਹੈ। ਪਰਵੇਜ਼ ਅਹਿਮਦ ਅਤੇ ਬਸ਼ੀਰ ਅਹਿਮਦ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ 22 ਅਪ੍ਰੈਲ ਨੂੰ Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ, ਜਿਸ ਵਿੱਚ 26 ਲੋਕ ਮਾਰੇ ਗਏ ਸਨ, ਉਸ ਹਮਲੇ ਦੇ ਜੋ ਅੱਤਵਾਦੀ ਨੇ ਉਹਨਾਂ ਨੂੰ ਠਹਿਰ ਅਤੇ ਖਾਣ ਪੀਣ ਦੇ ਲਈ ਸਮਾਨ ਮੁਹੱਈਆ ਕਰਵਾਇਆ ਸੀ। ਦੱਸ ਦਈਏ ਕਿ ਐਨਆਈਏ ਨੇ Pahalgam ਅੱਤਵਾਦੀ ਹਮਲੇ ਦੇ ਮਾਮਲੇ ਦੇ ਵਿੱਚ ਇਲਜ਼ਾਮਾਂ ਹੇਠ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜੰਮੂ ਦੀ ਅਦਾਲਤ ਦੇ ਵਿੱਚ ਲਿਆਂਦਾ ਗਿਆ, ਜਿੱਥੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਐਨਆਈਏ ਨੂੰ 5 ਦਿਨਾਂ ਦਾ Remand ਸੌਂਪਿਆ ਤੇ ਅਗਲੀ ਸੁਣਵਾਈ 27 ਜੂਨ 2025 ਨੂੰ ਹੋਏਗੀ। ਇਹ 5 ਦਿਨਾਂ ਦੇ Remand ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਕਿ ਆਖਿਰਕਾਰ ਇਹਨਾਂ ਨੇ ਮਦਦ ਕਿਵੇਂ ਕੀਤੀ ਹੈ, ਇਹਨਾਂ ਦੇ ਸੰਪਰਕ ਵਿੱਚ ਉਹ ਅੱਤਵਾਦੀ ਕਿਵੇਂ ਆਏ, ਕਿ ਇਹਨਾਂ ਨੂੰ ਮਦਦ ਦੇ ਬਦਲੇ ਦੇ ਵਿੱਚ ਕੋਈ ਲਾਲਚ ਦਿੱਤਾ ਗਿਆ ਜਾਂ ਫਿਰ ਇਹ ਦੇਸ਼ ਨਾਲ ਗੱਦਾਰੀ ਜੇ ਕਰ ਰਹੇ ਸੀ ਤਾਂ ਕਦੋਂ ਤੋਂ ਇਨਵੋਲਵ ਸਨ। ਤਾਂ ਇਸ ਤਰੀਕੇ ਦੇ ਕੁਝ ਅਹਿਮ ਸਵਾਲ ਨੇ ਜਿਨ੍ਹਾਂ ਦੇ ਉੱਤੇ ਵੱਡੇ ਖੁਲਾਸੇ ਹੋਣਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Pahalgam ਅੱਤਵਾਦੀ ਹਮਲੇ ਦੇ ਵਿੱਚ ਅੱਤਵਾਦੀਆਂ ਦੀ ਮਦਦ ਕਰਨ ਦੇ ਇਲਜ਼ਾਮਾਂ ਹੇਠ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 5 ਦਿਨਾਂ ਦਾ Remand ਹਾਸਿਲ ਹੋਇਆ ਹੈ। ਪਰਵੇਜ਼ ਅਹਿਮਦ ਅਤੇ ਬਸ਼ੀਰ ਅਹਿਮਦ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ 22 ਅਪ੍ਰੈਲ ਨੂੰ Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ, ਜਿਸ ਵਿੱਚ 26 ਲੋਕ ਮਾਰੇ ਗਏ ਸਨ, ਉਸ ਹਮਲੇ ਦੇ ਜੋ ਅੱਤਵਾਦੀ ਨੇ ਉਹਨਾਂ ਨੂੰ ਠਹਿਰ ਅਤੇ ਖਾਣ ਪੀਣ ਦੇ ਲਈ ਸਮਾਨ ਮੁਹੱਈਆ ਕਰਵਾਇਆ ਸੀ। ਦੱਸ ਦਈਏ ਕਿ ਐਨਆਈਏ ਨੇ Pahalgam ਅੱਤਵਾਦੀ ਹਮਲੇ ਦੇ ਮਾਮਲੇ ਦੇ ਵਿੱਚ ਇਲਜ਼ਾਮਾਂ ਹੇਠ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜੰਮੂ ਦੀ ਅਦਾਲਤ ਦੇ ਵਿੱਚ ਲਿਆਂਦਾ ਗਿਆ, ਜਿੱਥੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਐਨਆਈਏ ਨੂੰ 5 ਦਿਨਾਂ ਦਾ Remand ਸੌਂਪਿਆ ਤੇ ਅਗਲੀ ਸੁਣਵਾਈ 27 ਜੂਨ 2025 ਨੂੰ ਹੋਏਗੀ। ਇਹ 5 ਦਿਨਾਂ ਦੇ Remand ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਕਿ ਆਖਿਰਕਾਰ ਇਹਨਾਂ ਨੇ ਮਦਦ ਕਿਵੇਂ ਕੀਤੀ ਹੈ, ਇਹਨਾਂ ਦੇ ਸੰਪਰਕ ਵਿੱਚ ਉਹ ਅੱਤਵਾਦੀ ਕਿਵੇਂ ਆਏ, ਕਿ ਇਹਨਾਂ ਨੂੰ ਮਦਦ ਦੇ ਬਦਲੇ ਦੇ ਵਿੱਚ ਕੋਈ ਲਾਲਚ ਦਿੱਤਾ ਗਿਆ ਜਾਂ ਫਿਰ ਇਹ ਦੇਸ਼ ਨਾਲ ਗੱਦਾਰੀ ਜੇ ਕਰ ਰਹੇ ਸੀ ਤਾਂ ਕਦੋਂ ਤੋਂ ਇਨਵੋਲਵ ਸਨ। ਤਾਂ ਇਸ ਤਰੀਕੇ ਦੇ ਕੁਝ ਅਹਿਮ ਸਵਾਲ ਨੇ ਜਿਨ੍ਹਾਂ ਦੇ ਉੱਤੇ ਵੱਡੇ ਖੁਲਾਸੇ ਹੋਣਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Pahalgam ਅੱਤਵਾਦੀ ਹਮਲੇ ਦੇ ਵਿੱਚ ਅੱਤਵਾਦੀਆਂ ਦੀ ਮਦਦ ਕਰਨ ਦੇ ਇਲਜ਼ਾਮਾਂ ਹੇਠ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 5 ਦਿਨਾਂ ਦਾ Remand ਹਾਸਿਲ ਹੋਇਆ ਹੈ। ਪਰਵੇਜ਼ ਅਹਿਮਦ ਅਤੇ ਬਸ਼ੀਰ ਅਹਿਮਦ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ 22 ਅਪ੍ਰੈਲ ਨੂੰ Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ, ਜਿਸ ਵਿੱਚ 26 ਲੋਕ ਮਾਰੇ ਗਏ ਸਨ, ਉਸ ਹਮਲੇ ਦੇ ਜੋ ਅੱਤਵਾਦੀ ਨੇ ਉਹਨਾਂ ਨੂੰ ਠਹਿਰ ਅਤੇ ਖਾਣ ਪੀਣ ਦੇ ਲਈ ਸਮਾਨ ਮੁਹੱਈਆ ਕਰਵਾਇਆ ਸੀ। ਦੱਸ ਦਈਏ ਕਿ ਐਨਆਈਏ ਨੇ Pahalgam ਅੱਤਵਾਦੀ ਹਮਲੇ ਦੇ ਮਾਮਲੇ ਦੇ ਵਿੱਚ ਇਲਜ਼ਾਮਾਂ ਹੇਠ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜੰਮੂ ਦੀ ਅਦਾਲਤ ਦੇ ਵਿੱਚ ਲਿਆਂਦਾ ਗਿਆ, ਜਿੱਥੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਐਨਆਈਏ ਨੂੰ 5 ਦਿਨਾਂ ਦਾ Remand ਸੌਂਪਿਆ ਤੇ ਅਗਲੀ ਸੁਣਵਾਈ 27 ਜੂਨ 2025 ਨੂੰ ਹੋਏਗੀ। ਇਹ 5 ਦਿਨਾਂ ਦੇ Remand ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਕਿ ਆਖਿਰਕਾਰ ਇਹਨਾਂ ਨੇ ਮਦਦ ਕਿਵੇਂ ਕੀਤੀ ਹੈ, ਇਹਨਾਂ ਦੇ ਸੰਪਰਕ ਵਿੱਚ ਉਹ ਅੱਤਵਾਦੀ ਕਿਵੇਂ ਆਏ, ਕਿ ਇਹਨਾਂ ਨੂੰ ਮਦਦ ਦੇ ਬਦਲੇ ਦੇ ਵਿੱਚ ਕੋਈ ਲਾਲਚ ਦਿੱਤਾ ਗਿਆ ਜਾਂ ਫਿਰ ਇਹ ਦੇਸ਼ ਨਾਲ ਗੱਦਾਰੀ ਜੇ ਕਰ ਰਹੇ ਸੀ ਤਾਂ ਕਦੋਂ ਤੋਂ ਇਨਵੋਲਵ ਸਨ। ਤਾਂ ਇਸ ਤਰੀਕੇ ਦੇ ਕੁਝ ਅਹਿਮ ਸਵਾਲ ਨੇ ਜਿਨ੍ਹਾਂ ਦੇ ਉੱਤੇ ਵੱਡੇ ਖੁਲਾਸੇ ਹੋਣਗੇ।